ਕੇਦਾਰਨਾਥ ਯਾਤਰਾ ਦੇ ਇਤਿਹਾਸ ਵਿੱਚ ਪਹਿਲੀ ਵਾਰ ਬਾਬਾ ਕੇਦਾਰ ਦੇ ਦਰਸ਼ਨ ਲਈ ਯਾਤਰੀਆਂ ਦਾ ਹਜੂਮ ਉਮੜ ਰਿਹਾ ਹੈ। ਕੇਦਾਰ ਘਾਟੀ ਤੋਂ ਲੈ ਕੇ ਕੇਦਾਰ ਧਾਮ ਤੱਕ ਯਾਤਰੀਆਂ ਨਾਲ ਭਰਿਆ ਪਿਆ ਹੈ। ਇਸ ਸਾਲ ਬਾਬਾ ਕੇਦਾਰ ਦੇ ਦਰਸ਼ਨਾਂ ਲਈ ਉਮੀਦ ਤੋਂ ਵੱਧ ਤੀਰਥ ਯਾਤਰੀ ਪਹੁੰਚ ਰਹੇ ਨੇ ਤੇ ਪੁਰਾਣੇ ਸਾਰੇ Record ਟੁੱਟ ਰਹੇ ਨੇ। ਪਿਛਲੀ ਯਾਤਰਾ ਵਿੱਚ ਬਣੇ ਸਾਰੇ ਰਿਕਾਰਡਾਂ ਨੂੰ ਤੋੜਦੇ ਹੋਏ ਇਸ ਵਾਰ ਸਿਰਫ ਅਠਾਰਾਂ ਦਿਨਾਂ ਵਿੱਚ ਪੰਜ ਲੱਖ ਤੋਂ ਵੱਧ ਸ਼ਰਧਾਲੂ ਬਾਬਾ ਕੇਦਾਰ ਦੇ ਦਰਸ਼ਨ ਕਰ ਚੁੱਕੇ ਨੇ। ਇਸ ਵਾਰ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਹਰੇਕ ਦਿਨ ਤੀਹ ਹਜ਼ਾਰ ਤੋਂ ਵੱਧ ਸ਼ਰਧਾਲੂ ਬਾਬਾ ਕੇਦਾਰ ਦੇ ਦਰਸ਼ਨ ਕਰਨ ਲਈ ਪਹੁੰਚ ਰਹੇ ਨੇ। ਪ੍ਰਸ਼ਾਸਨ ਵੀ ਕੇਦਾਰਨਾਥ ਧਾਮ ਦੀ ਯਾਤਰਾ ਤੇ ਪੈਣੀ ਨਜ਼ਰ ਬਣਾਏ ਰੱਖੇ ਰੱਖ ਰਿਹਾ ਹੈ। ਪੈਦਲ ਰਸਤੇ ਸਣੇ ਧਾਮ ਵਿੱਚ ਯਾਤਰੀਆਂ ਨੂੰ ਬਿਜਲੀ, ਰਹਿਣ ਤੇ ਖਾਣ ਪੀਣ ਦੀਆਂ ਸਹੂਲਤਾਂ ਉਪਲਬਧ ਕਰਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਹੈਲੀਪੈਡ, ਧਾਮ, ਪੈਦਲ ਰਸਤਾ, ਯਾਤਰਾ ਪੜਾਵਾਂ ਤੇ ਹਾਈਵੇ ਤੇ ਸੀਸੀਟੀਵੀ ਕੈਮਰਿਆਂ ਜ਼ਰੀਏ ਨਜ਼ਰ ਰੱਖੀ ਜਾ ਰਹੀ ਹੈ। ਯਾਤਰੀਆਂ ਦੀ ਸੁਰੱਖਿਆ ਤੇ ਸੇਵਾ ਲਈ ਰੁਦਰ ਪ੍ਰਯਾਗ ਪ੍ਰਸ਼ਾਸਨ ਵੱਲੋਂ P R D, home guard, police, S D R F, ਯਾਤਰਾ ਮੈਨੇਜਮੈਂਟ ਫੋਰਸ, ਡੀਡੀਆਰਐਫ ਦੇ ਜਵਾਨਾਂ ਤੋਂ ਇਲਾਵਾ ਸੈਕਟਰ ਮੈਜਿਸਟ੍ਰੇਟਾਂ ਨੂੰ ਤਾਇਨਾਤ ਕੀਤਾ ਗਿਆ ਹੈ। ਸੋਨ ਪ੍ਰਯਾਗ ਗੋਰੀ ਕੁੰਡ ਪੈਦਲ ਯਾਤਰਾ ਮਾਰਗ ਦੇ ਮੁੱਖ ਪੜਾਵਾਂ ਤੇ ਕੇਦਾਰਨਾਥ ਧਾਮ ਵਿੱਚ ਯਾਤਰੀਆਂ ਦੇ ਸਿਹਤ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਲੋੜਵੰਦ ਯਾਤਰੀਆਂ ਨੂੰ ਆਕਸੀਜਨ ਦੀ ਵੀ ਸਹੂਲਤ ਉਪਲਬਧ ਕਰਵਾਈ ਜਾ ਰਹੀ ਹੈ। ਪੈਦਲ ਰਸਤੇ ਚੱਲ ਰਹੇ ਘੋੜੇ ਤੇ ਉਹਨਾਂ ਦੇ ਸੰਚਾਲਕਾਂ ਕਾਰਨ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਲਈ ਨਿਗਰਾਨੀ ਟੀਮ ਵੀ ਤਾਇਨਾਤ ਕੀਤੀ ਗਈ ਹੈ। ਧਾਮ ਪਹੁੰਚ ਰਹੇ ਯਾਤਰੀ ਵੀ ਬਾਬਾ ਕੇਦਾਰ ਦੇ ਦਰਸ਼ਨ ਕਰਕੇ ਖੁਸ਼ ਨੇ।